ਮੱਛਰਦਾਨੀ ਲੈ ਦੇ ਵੇ, ਮੱਛਰ ਨੇ ਖਾ ਲਈ ਤੋੜ ਕੇ, ਮੱਛਰਦਾਨੀ ਲੈ ਦੇ ਵੇ, ਮੱਛਰ ਨੇ ਖਾ ਲਈ ਤੋੜ ਕੇ। ਇਹ ਗਾਣਾ ਵੀ ਬਹੁਤ ਮਸ਼ਹੂਰ ਹੋਇਆ ਸੀ, ਹੈ ਨਾ, ਮੱਛਰਦਾਨੀ ਲੈ ਦੇ ਵੇ, ਮੱਛਰ ਨੇ ਖਾ ਲਈ ਤੋੜ ਕੇ। ਵਾਕਿਆ ਹੀ ਗੱਲ ਸਹੀ ਹੈ, ਮੱਛਰ ਤੋੜ ਤੋੜ ਖਾਂਦਾ, ਰਾਤ ਨੂੰ ਸੌਣ ਨਹੀਂ ਦਿੰਦਾ। ਅੱਜ ਕੱਲ੍ਹ ਤਾਂ ਬਹੁਤ ਮੱਛਰ ਹੋਇਆ ਪਿਆ। ਅਤੇ ਅਸੀਂ ਦੇਖੋ ਗਾਇਜ਼, ਇਹ ਮੱਛਰਦਾਨੀ ਲਿਆਂਦੀ ਹੈ ਕੱਲ੍ਹ, ਕਿੰਨੀ ਵਧੀਆ ਹੈ ਨਾ। ਪਹਿਲਾਂ ਵਾਲੀਆਂ ਮੱਛਰਦਾਨੀਆਂ ਹੁੰਦੀਆਂ ਸੀ, ਦੋ ਡੰਡੇ ਇੱਧਰ ਲਾ ਲਓ, ਦੋ ਇੱਧਰ ਲਾ ਲਓ, ਐਂ ਲਾ ਕੇ ਔਖੇ ਹੋਈ ਜਾਂਦੇ, ਚੰਗੀ ਤਰ੍ਹਾਂ ਲੱਗਦੀ ਵੀ ਨਹੀਂ ਸੀ। ਦੇਖੋ, ਬਿਲਕੁਲ ਕਿਸੇ ਚੀਜ਼ ਦੀ ਲੋੜ ਦੀ ਲਾਉਣ ਦੀ ਲੋੜ ਨਹੀਂ ਵੀ। ਇਹਨੂੰ ਖੋਲ੍ਹੋ, ਇੱਥੇ ਆ ਜਿੱਪ ਲੱਗੀ ਹੋਈ ਆ, ਦੇਖੋ, ਐਂਟਰੀ ਕਰਨ ਵਾਸਤੇ, ਹੈ ਨਾ। ਇਹ ਜਿੱਪ ਆ, ਜਿੱਪ ਖੋਲ੍ਹ ਕੇ ਆਪਾਂ ਐਂਟਰੀ ਕਰ ਸਕਦੇ ਹਾਂ ਅੰਦਰ, ਹੈ ਨਾ। ਦੋਨੇ ਪਾਸੇ ਜਿੱਪ ਲੱਗੀ ਹੋਈ ਆ। ਤਾਂ ਵਧੀਆ ਚੀਜ਼ ਆ ਇਹ, ਬਹੁਤ ਵਧੀਆ। ਅਤੇ ਮੈਨੂੰ ਲੱਗਦਾ ਤੁਹਾਨੂੰ ਵੀ ਬਹੁਤ ਪਸੰਦ ਆਈ ਹੋਣੀ ਆ। ਤੁਸੀਂ ਵੀ ਤੁਹਾਡੇ ਨੇੜੇ ਦੇ ਮੰਡੀਆਂ ਦੇ ਵਿੱਚ, ਬਾਜ਼ਾਰ 'ਚ ਮਿਲ ਮਿਲੂਗੀ, ਲੈ ਸਕਦੇ ਹੋ। ਦੇਖੋ, ਵੇਖਣ 'ਚ ਵੀ ਕਿੰਨੀ ਸੋਹਣੀ ਲੱਗਦੀ ਆ, ਹੈ ਨਾ। ਅਤੇ ਇਹਦੇ ਵਿੱਚ ਬਹੁਤ ਵਧੀਆ ਆਨੰਦ ਆਇਆ। ਮੈਂ ਜਦੋਂ ਰਾਤ ਲਾ ਕੇ ਸੁੱਤੇ ਸੀ ਅਸੀਂ, ਤਾਂ ਬਹੁਤ ਵਧੀਆ ਸੀ, ਠੀਕ ਹੈ। ਇੱਧਰੋਂ ਇਹ ਜਿੱਪ ਖੋਲ੍ਹ ਕੇ ਆਪਾਂ ਐਂਟਰੀ ਕਰ ਜਾਂਦੇ ਹਾਂ ਇੱਥੋਂ, ਅਤੇ ਬਹੁਤ ਹੀ ਵਧੀਆ। ਅਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਕਰਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਜੀ। Okay, thank you.